ਇੱਕ ਵਾਰ ਇੱਕ ਸਰਕਸ ਸੀਗੀ ਔਰ ਉਹ ਸਰਕਸ ਦੇ ਵਿੱਚ ਚਾਰ ਸ਼ੇਰ ਸੀਗੇ। ਉਹ ਸਰਕਸ ਨੇ ਬੜਾ ਪੈਸਾ ਕਮਾਇਆ ਸੀਗਾ। ਉਸ ਏਰੀਏ ਦੇ ਵਿੱਚ ਉਹ ਸਰਕਸ ਦਾ ਨਾਮ ਬੜਾ ਮਸ਼ਹੂਰ ਸੀਗਾ। ਉਹ ਕਰੋੜਾਂ ਰੁਪਈਆਂ ਦੇ ਵਿੱਚ ਉਹ ਸਰਕਸ ਦਾ ਮਾਲਕ ਖੇਡਦਾ ਪਿਆ ਸੀਗਾ। ਇੱਕ ਦਿਨ ਸਮਾਂ ਆਇਆ, ਉਹ ਸਰਕਸ ਨੂੰ ਘਾਟਾ ਬੜਾ ਪੈ ਗਿਆ। ਉਹਨਾਂ ਦਾ ਮਾਲਕ ਕਰਜ਼ਾਈ ਬੜਾ ਹੋ ਗਿਆ। ਉਹਨੇ ਇੱਕ ਫੈਸਲਾ ਕੀਤਾ। ਉਹਨੇ ਆਪਣੇ ਵਰਕਰਾਂ ਨੂੰ ਕਿਹਾ, ਕਹਿੰਦਾ, ਜਿਹੜੇ ਸ਼ੇਰ ਨੇ, ਮੈਂ ਇਹਨਾਂ ਦਾ ਬੜਾ ਪਾਲਣ ਪੋਸ਼ਣ ਕੀਤਾ ਹੈ, ਪਰ ਹੁਣ ਮੇਰੇ ਵੱਸੋਂ ਬਾਹਰ ਗੱਲ ਆ, ਇਹਨਾਂ ਨੂੰ ਜੰਗਲ ਦੇ ਵਿੱਚ ਛੱਡ ਦਵੋ। ਉਹਨਾਂ ਨੇ ਚਾਰੇ ਸ਼ੇਰ ਫੜੇ ਤੇ ਜੰਗਲ ਦੇ ਵਿੱਚ ਛੱਡ ਦਿੱਤਾ। ਤੇ ਜਦੋਂ ਜੰਗਲ ਦੇ ਵਿੱਚ ਛੱਡੇ, ਉਹਨਾਂ ਦੂਜੇ ਦਿਨ ਜਾ ਕੇ ਵੇਖਿਆ ਕਿ ਉਹਨਾਂ ਨੂੰ ਉੱਥੋਂ ਦੇ ਜਿਹੜੇ ਜੰਗਲੀ ਕੁੱਤੇ ਆ, ਉਹਨਾਂ ਨੇ ਖਾ ਲਿਆ, ਉਹਨਾਂ ਨੂੰ ਮਾਰ ਦਿੱਤਾ। ਹੁਣ ਤੁਸੀਂ ਬੜੇ ਹੈਰਾਨ ਹੋਵੋਗੇ, ਤੁਸੀਂ ਸੋਚੋਗੇ ਕਿ ਪੌਲ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਤੁਸੀਂ ਇਹਦੇ ਵਿੱਚ ਸਮਝਾਉਣਾ ਚਾਹੁੰਦੇ ਜੀ? ਖੁਦਾ ਦੇ ਲੋਕੋ, ਮੈਂ ਤੁਹਾਨੂੰ ਕਹਿਣਾ ਚਾਹਣਾ ਵਾਂ, ਕਈ ਵਾਰੀ ਅਸੀਂ ਆਪਣੇ ਬੱਚਿਆਂ ਨੂੰ ਇੰਨੇ ਕੁ ਆਲਸੀ ਬਣਾ ਦਿੰਨੇ ਆ। ਬੈੱਡ ਦੇ ਉੱਪਰ ਹੀ ਅਸੀਂ ਉਹਨਾਂ ਨੂੰ ਰੋਟੀ ਖਾਣ ਲਈ ਦਿੰਨੇ ਆ, ਬੈੱਡ ਦੇ ਉੱਪਰ ਹੀ ਅਸੀਂ ਉਹਨਾਂ ਨੂੰ ਚਾਹ ਦਿੰਨੇ ਆ, ਬਿਨਾਂ ਬ੍ਰਸ਼ ਤੋਂ ਹੀ ਉਹਨਾਂ ਦੀ ਬੈੱਡ ਟੀ ਹੁੰਦੀ ਏ। ਉਹ ਸਿਰਫ ਕਮਰੇ 'ਚ ਉੱਠਦੇ ਨੇ ਤੇ ਨਾਲ ਹੀ ਅਟੈਚ ਬਾਥਰੂਮ ਹੁੰਦਾ ਹੈ, ਉੱਥੇ ਉਹ ਫਲੱਸ਼ ਕਰਨ ਦੇ ਲਈ ਜਾਂਦੇ ਨੇ, ਸਿਰਫ ਨਹਾਉਂਦੇ ਨੇ ਅਤੇ ਫੋਨ ਤੇ ਚੌਵੀ ਘੰਟੇ ਲੱਗੇ ਰਹਿੰਦੇ ਨੇ। ਅਸੀਂ ਮਾੜਾ ਜਿੰਨਾ ਵੀ ਉਹਨਾਂ ਨੂੰ ਦੁਕਾਨ ਤੇ ਭੇਜਣਾ ਹੋਵੇ, ਅਸੀਂ ਸੋਚਦੇ ਹਾਂ ਅਸੀਂ ਆਪ ਹੀ ਚਲੇ ਜਾਈਏ। ਅਸੀਂ ਕਦੇ ਵੀ ਉਹਨੂੰ ਕੰਮ ਨਹੀਂ ਕਹਿੰਦੇ। ਅਸੀਂ ਸੋਚਦੇ ਹਾਂ, ਨਹੀਂ, ਇਹਦੇ ਲਈ ਅਸੀਂ ਇੱਕ ਚੰਗਾ ਘਰ ਬਣਾ ਦਿੰਨੇ ਆ, ਅਸੀਂ ਇਹਦੇ ਲਈ ਇੱਕ ਚੰਗਾ ਬਿਜ਼ਨਸ ਬਣਾ ਦਿੰਨੇ ਆ, ਅਸੀਂ ਇਹਨੂੰ ਆਪ ਵਹੀਕਲ ਲੈ ਦਿੰਨੇ ਆ। ਅਸੀਂ ਚੌਵੀ ਘੰਟੇ ਉਹਦੇ ਲਈ ਸੋਚਦੇ ਸੋਚਦੇ ਆਪ ਬੁੱਢੇ ਹੋ ਜਾਂਦੇ ਆ। ਪਰ ਤੁਹਾਨੂੰ ਪਤਾ, ਇਹਦੇ ਇੱਕ ਚੀਜ਼ ਦਾ ਬੜਾ ਵੱਡਾ ਘਾਟਾ ਹੁੰਦਾ। ਇਹ ਸ਼ੇਰਾਂ ਦਾ ਕੁੱਤਿਆਂ ਨੇ ਸ਼ਿਕਾਰ ਕਿਉਂ ਕਰ ਲਿਆ? ਤੇ ਕਾਰਨ ਪਤਾ ਕੀ ਹੈ? ਕਿਉਂਕਿ ਇਹ ਸ਼ੇਰ ਪਿੰਜਰੇ ਦੇ ਵਿੱਚ ਰਹਿ ਕੇ ਸ਼ਾਮ ਸਵੇਰੇ ਇਹਨਾਂ ਨੂੰ ਮੀਟ ਮਿਲਦਾ ਸੀਗਾ, ਇਹ ਖਾਂਦੇ ਸੀਗੇ ਤੇ ਇਹ ਬੜੇ ਆਲਸੀ ਬਣ ਚੁੱਕੇ ਸੀਗੇ। ਤੇ ਜਿਹੜੇ ਕੁੱਤੇ ਸੀਗੇ, ਉਹਨਾਂ ਨੂੰ ਕੁਝ ਨਹੀਂ ਸੀ ਮਿਲਦਾ ਪਿਆ। ਉਹ ਸਟਰਗਲ ਕਰਦੇ ਕਰਦੇ, ਸੰਘਰਸ਼ ਕਰਦੇ ਕਰਦੇ ਤੇ ਸ਼ੇਰਾਂ ਤੋਂ ਕੀ ਹੋ ਗਿਆ? ਤਾਕਤਵਰ ਬਣ ਗਏ। ਤੁਹਾਨੂੰ ਪਤਾ ਹੈ, ਤੁਹਾਡੀ ਜ਼ਿਆਦੀ ਮਦਦ ਤੁਸੀਂ ਅੱਜ ਅਸੀਂ ਸੋਚਦੇ ਹਾਂ ਕਿ ਸਾਡਾ ਬੇਟਾ ਹੈ ਜਿਹੜਾ, ਉਹਨੂੰ ਮਾੜੀ ਜਿਹੀ ਵੀ ਤੱਤੀ ਵਾ ਨਾ ਲੱਗੇ। ਅਸੀਂ ਉਹਨੂੰ ਕਦੀ ਇਹ ਨਹੀਂ ਕਹਿੰਦੇ ਕਿ ਤੂੰ ਪਾਪਾ ਦੇ ਬਿਜ਼ਨਸ ਦੇ ਵਿੱਚ ਹੱਥ ਵਟਾ ਦੇ, ਉਹਨਾਂ ਦੇ ਕੰਮ ਧੰਦੇ ਦੇ ਵਿੱਚ ਜਾ। ਅਸੀਂ ਕਹਿੰਦੇ ਹਾਂ ਵੀ ਨਹੀਂ, ਉਹਦੇ ਐਸ਼ ਦੇ ਦਿਨ ਨੇ। ਪਰ ਯਾਦ ਰੱਖਿਆ ਜੇ, ਉਹ ਆਲਸ ਉਹਨਾਂ ਨੂੰ ਸ਼ੇਰਾਂ ਵਾਂਗ ਕਮਜ਼ੋਰ ਕਰ ਦੇਗੀ। ਸੰਘਰਸ਼ ਕਰਨ ਦਿਓ ਉਹਨਾਂ ਨੂੰ, ਉਹਨਾਂ ਨੂੰ ਕੋਈ ਨਾ ਕੋਈ ਸਟਰਗਲ ਕਰਨ ਦਿਓ। ਜਦੋਂ ਸਟਰਗਲ ਕਰਨਗੇ, ਉਹ ਪਹਿਲਾਂ ਸ਼ੇਰ ਨੇ, ਜੇ ਸਟਰਗਲ ਕਰਨਗੇ ਤਾਂ ਉਹ ਬੱਬਰ ਸ਼ੇਰ ਬਣ ਕੇ ਬਾਹਰ ਨਿਕਲਣਗੇ। ਉਹ ਆਪਣੇ ਬੱਚਿਆਂ ਨੂੰ ਜ਼ਿਆਦਾ ਆਲਸੀ ਨਾ।